ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਆਪਾਂ ਫੇਰ ਇੱਕ ਨੌਜਵਾਨ ਦੇ ਨਾਲ ਗੱਲਬਾਤ ਕਰਾਂਗੇ। ਇਹ ਨੌਜਵਾਨ ਥੋੜਾ ਖਾਸ ਹੋਰ ਤਰ੍ਹਾਂ ਨਾਲ ਹੈ। ਪਹਿਲਾਂ ਤਹਿਸੀਲਦਾਰ ਬਣੇ, PCS ਦੀ ਜਰਨੀ 'ਚ SDM ਬਣੇ, ਹੁਣ IPS select ਹੋਇਆ, UPSC ਦੀ ਕੰਧ ਵੀ ਟੱਪ ਗਏ। ਕੀ ਐਸਾ ਇਹਨਾਂ ਨੇ ਜਾਦੂ ਕੀਤਾ ਹੈ ਕਿ ਹਰ ਐਗਜ਼ਾਮ ਨੇ ਰਾਹ ਦਿੱਤਾ? ਤੇ ਐਗਜ਼ਾਮ ਜਦੋਂ ਰਾਹ ਦਿੰਦੇ ਆ ਤਾਂ ਕੋਈ ਨਾ ਕੋਈ ਗੁੜਤੀ ਬੰਦੇ ਨੂੰ ਮਿਲਦੀ ਹੈ ਜਿਹੜੀ ਗਾਂਹ ਵੀ ਵੰਡੀ ਜਾ ਸਕਦੀ ਹੈ, ਜਿਹੜੀ ਉਹਨੂੰ ਮਿਲੀ ਹੈ। ਸੋ ਦਿਲਪ੍ਰੀਤ ਸਿੰਘ ਅੱਜ ਸਾਡੇ ਮਹਿਮਾਨ ਹੋਣਗੇ, ਜਲੰਧਰ ਦੇ ਜੰਮੇ ਜਾਏ ਹੈ। ਤੇ ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਜਾਂਦੇ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ।
ਠੀਕ ਹੋ?
ਹਾਂਜੀ।
ਇਹ ਜ਼ਿੰਦਗੀ 'ਚ ਕਿਵੇਂ ਹੋਇਆ ਤਹਿਸੀਲਦਾਰ ਬਣੇ, ਅੱਗੇ ਵੀ ਲੰਘ ਗਏ, ਫੇਰ ਵੀ ਨਹੀਂ ਰੁਕੇ।
ਜੀ।
ਦਿਲਪ੍ਰੀਤ ਨੂੰ ਇਹੋ ਜਿਹੀ ਕਿਹੜੀ ਗੁੜਤੀ ਦਿੱਤੀ ਗਈ ਸੀ ਕਿ ਰੁਕਣ ਦਾ ਨਾਂ ਹੀ ਨਹੀਂ ਲਿਆ?
ਦੇਖੋ, ਘਰਦਿਆਂ ਨੇ ਹਮੇਸ਼ਾ ਮਨ 'ਚ ਇੱਕ ਭਾਵ ਜ਼ਰੂਰ ਪੈਦਾ ਕੀਤਾ ਮੇਰੇ ਵੀ ਸੇਵਾ ਕਰਨੀ, ਵੀ ਜਿਹੜੀ ਮਿੱਟੀ 'ਚ ਜਾਏ ਆ, ਜਿਹੜੀ ਮਿੱਟੀ 'ਚ ਜੰਮੇ ਆ, ਕੁਛ ਉਹਨੂੰ ਦੇ ਕੇ ਜਾਓ, ਬਾਕੀ ਰੋਜ਼ੀ ਰੋਟੀ ਤਾਂ ਕਮਾਉਣੀ ਹੈ।
ਜੀ।
ਬਾਕੀ ਕੁਛ ਘਰਦਿਆਂ ਦੀ ਪ੍ਰੇਰਨਾ ਸੀ, ਕੁਛ ਇੱਕ ਮੇਰੇ ਮਾਸੜ ਜੀ ਸੀ ਆਈ ਜੀ, ਪੁਲਿਸ ਮਹਿਕਮੇ 'ਚ ਸੀ, ਤੇ ਹਮੇਸ਼ਾ ਇੱਕ ਟੀਚਾ ਮਿੱਥਿਆ ਹੋਇਆ ਸੀ ਸ਼ੁਰੂ ਤੋਂ ਵੀ ਪਾਣੀ, ਵੀ ਬਣਨਾ ਹੈ, ਕੁਛ ਬਣ ਕੇ ਦਿਖਾਣਾ।
ਕਿ ਵਰਦੀ ਪਾਉਣੀ ਹੈ, ਕਿਆ ਬਾਤ। ਜਦੋਂ ਤੁਸੀਂ ਤਹਿਸੀਲਦਾਰ ਬਣ ਗਏ ਸੀ, PCS ਵਾਲਾ ਕੰਮ ਹੋ ਗਿਆ ਸੀਗਾ, ਉਦੋਂ ਆਏਂ ਨਹੀਂ ਲੱਗਿਆ ਵੀ ਯਾਰ ਪਰ ਇਕੱਠੇ ਕਰ ਲਈਏ, ਕਿਉਂ ਉੱਡਣਾ ਹੁਣ, ਵੀ ਕੰਮ ਤਾਂ ਹੋ ਹੀ ਗਿਆ, ਜ਼ਿੰਦਗੀ ਸੌਖੀ ਹੋ ਗਈ, ਅੱਗੇ ਵਧਣ ਲਈ ਕਿਹੜੀ ਚੀਜ਼ ਨੇ ਮੋਟੀਵੇਟ ਕੀਤਾ?
ਜੀ। ਦੇਖੋ, ਟੂ ਬੀ ਓਨੈਸਟ, ਜਦੋਂ ਮੈਂ ਤਹਿਸੀਲਦਾਰ ਬਣਿਆ, ਮੇਰੇ ਪੇਰੈਂਟਸ ਬੜੇ ਰੱਬ ਨੂੰ ਮੰਨਣ ਵਾਲੇ ਨੇ।
ਹਾਂਜੀ,
ਉਹਨਾਂ ਨੇ ਸ਼ੁਕਰਗੁਜ਼ਾਰ ਕੀਤਾ ਵਾਹਿਗੁਰੂ ਦਾ, ਤੇ ਉਹਨਾਂ ਨੇ ਕਿਹਾ ਵੀ ਬਸ ਠੀਕ ਹੈ ਕਾਕਾ, ਹੁਣ ਵਧੀਆ ਆਪਾਂ ਨੂੰ ਨੌਕਰੀ ਮਿਲ ਗਈ ਸਰਕਾਰੀ, ਉਹ 'ਚ ਹੀ ਖੁਸ਼ ਸੀਗੇ, ਸੰਤੁਸ਼ਟ ਸੀਗੇ।
ਬਸ ਕਰੀਏ।
ਬਟ ਮੈਂ ਇੱਕ ਟੀਚਾ ਮਿੱਥਿਆ ਹੋਇਆ ਸੀ ਸ਼ੁਰੂ ਤੋਂ, ਵੀ ਸ਼ੁਰੂ ਤੋਂ ਤਿਆਰੀ UPSC ਦੀ ਕੀਤੀ, ਤੇ ਇੱਕ ਵਾਰ ਉਹਦੇ ਲਈ ਇੱਕ ਸਿੰਸੀਅਰ ਅਟੈਂਪਟ ਜ਼ਰੂਰ ਦੇਣਾ ਸੀ, ਨਹੀਂ ਤਾਂ ਮੈਂ ਉਹਦੇ ਵਿੱਚ ਵੀ ਖੁਸ਼ ਸੀ ਜਿਹੜੀ ਪਹਿਲੀ ਨੌਕਰੀ ਸੀ। ਬਟ ਇਹ ਸੀ ਵੀ ਜੇ ਟੀਚਾ ਮਿੱਥਿਆ ਤੇ ਇੱਕ ਵਾਰ ਸਿੰਸੀਅਰਲੀ ਉਹਦੇ ਲਈ ਟਰਾਈ ਕਰੋ, ਜੇ ਹੁੰਦਾ ਠੀਕ ਹੈ, ਨਹੀਂ ਤਾਂ ਵਾਹਿਗੁਰੂ ਦੀ ਰਜ਼ਾ ਜਿਹਦੀ ਨੌਕਰੀ 'ਚ।
ਇਹ ਤੁਹਾਡਾ ਜਿਹੜਾ UPSC ਦਾ ਕਿੰਨਵਾਂ ਅਟੈਂਪਟ ਸੀਗਾ?
ਇਹ ਮੇਰਾ ਤੀਸਰਾ ਅਟੈਂਪਟ ਸੀ।
ਅੱਛਾ,
ਹਾਂਜੀ।
ਤੁਹਾਨੂੰ ਜਿੰਨੀਆਂ ਵੀ ਤੁਸੀਂ ਕੋਸ਼ਿਸ਼ਾਂ ਕੀਤੀਆਂ ਤੁਹਾਨੂੰ ਨੌਕਰੀ ਮਿਲਦੀ ਰਹੀ ਹੈ। ਤੁਸੀਂ ਕੋਈ ਤਿਆਰੀ ਵੱਖਰੇ ਤਰੀਕੇ ਨਾਲ ਕੀਤੀ ਜਾਂ ਤਿਆਰੀ ਦਾ ਕਿਹੜਾ ਫਾਰਮੂਲਾ ਸੀ ਜਿਹੜਾ ਤੁਹਾਡੇ ਕੰਮ ਆਇਆ, ਜਾਂ ਤੁਹਾਨੂੰ ਲੱਗਦਾ ਕਿ ਤੁਹਾਡੀ ਐਗਜ਼ਾਮ ਨੂੰ ਦੇ ਕੇ ਪਤਾ ਲੱਗਿਆ ਕਿ ਮੇਰੀ ਸ਼ੁਰੂਆਤ ਪਹਿਲਾਂ ਤੋਂ ਹੋ ਗਈ, ਕੀ ਰਿਹਾ ਜ਼ਿੰਦਗੀ 'ਚ?
ਹੂੰ ਹੂੰ ਦੇਖੋ, ਮੈਂ ਬੜੀ ਪਿੱਛੋਂ ਸ਼ੁਰੂ ਕਰਦਾ, 8ਵੀਂ, 10ਵੀਂ, 12ਵੀਂ ਤੋਂ। ਤੇ ਜਦੋਂ ਕਲਾਸ 8ਵੀਂ 'ਚ ਨਾ ਇੱਕ NTSC ਦਾ ਐਗਜ਼ਾਮ ਹੁੰਦਾ ਸੀ, ਮੈਂ ਸ਼ੁਰੂ ਤੋਂ ਖੇਡਣ 'ਚ ਵੀ ਅੱਗੇ ਰਿਹਾ ਤੇ ਪੜ੍ਹਾਈ 'ਚ ਵੀ ਅੱਗੇ ਰਿਹਾ।
ਹਾਂਜੀ।
ਬਟ ਹੁੰਦਾ ਸੀ ਕੀ ਸੀ, ਜਦੋਂ ਕੰਪੀਟੀਟਿਵ ਐਗਜ਼ਾਮ ਦੇਣ ਆਉਂਦਾ ਸੀ ਨਾ, ਤਦ ਮੈਂ ਕਾਫੀ ਲੇਟ ਤਿਆਰੀ ਸ਼ੁਰੂ ਕਰਦਾ ਸੀ। ਉਹਦੇ ਕਰਕੇ ਹਮੇਸ਼ਾ ਕੰਪੀਟੀਸ਼ਨ 'ਚ ਮੈਂ ਪਿੱਛੇ ਰਹਿ ਜਾਂਦਾ ਸੀ।
ਅੱਛਾ ਜੀ।
ਪੜ੍ਹਨ 'ਚ ਠੀਕ ਸੀ, NTSC ਨਹੀਂ ਹੋਇਆ। ਫਿਰ 12ਵੀਂ 'ਚ ਇੱਕ IIT ਦਾ ਹੁੰਦਾ ਐਗਜ਼ਾਮ, JEE mains, ਉਹ 'ਚ ਵੀ ਮੈਂ ਬੜੀ ਲੇਟ ਤਿਆਰੀ ਸ਼ੁਰੂ ਕੀਤੀ, ਉਹ ਵੀ ਨਹੀਂ ਹੋਇਆ। ਚਲੋ ਚੰਗੇ ਕਾਲਜ ਐਡਮਿਸ਼ਨ ਹੋਈ ਪੈਕ ਚੰਡੀਗੜ੍ਹ, ਬਟ ਇੱਕ ਉਹ IIT ਵਾਲਾ ਏਮ ਵੀ ਰਹਿ ਗਿਆ। ਫਿਰ ਮੈਂ ਸੋਚਿਆ ਕਿ ਪੜ੍ਹਨ 'ਚ ਮੈਂ ਠੀਕ ਹਾਂ ਤੇ ਕਿੱਥੇ ਮੈਂ ਮਾਰ ਕਿੱਥੇ ਖਾ ਰਿਹਾ। ਮੈਂ ਬਹਿ ਕੇ ਆਰਾਮ ਨਾਲ ਦੇਖਿਆ ਤੇ ਦੋ ਤਿੰਨ ਚੀਜ਼ਾਂ ਕੱਢੀਆਂ। ਉਹਨਾਂ ਵਿੱਚੋਂ ਸਭ ਤੋਂ ਪਹਿਲੀ ਇਹ ਵੀ ਮੈਂ ਲੇਟ ਤਿਆਰੀ ਸ਼ੁਰੂ ਕਰਦਾ।
ਤੇ ਦੂਸਰੀ ਗੱਲ ਇਹ ਵੀ ਜੋ ਕਿਸੇ ਨੇ ਪੜ੍ਹਾ ਤਾ, ਜੋ ਕਿਸੇ ਨੇ ਮੇਰੇ ਖਾਨੇ ਪਾ ਤਾ, ਬਸ ਉਹੀ ਕਰਨਾ, ਆਪਣਾ ਦਿਮਾਗ ਨਹੀਂ ਲਾਣਾ ਕਦੀ, ਸਟ੍ਰੈਟੇਜਾਈਜ਼ ਨਹੀਂ ਕਰਨਾ।
ਅੱਛਾ, ਲੋਹੇ ਤੇ ਲਕੀਰ ਤੇ ਚੱਲਣਾ ਹੈ।
ਹਾਂ, ਇਹ ਦੋ ਕਮੀਆਂ ਕੱਢੀਆਂ ਮੈਂ ਆਪਣੇ ਆਪ 'ਚ। ਤੇ ਫਿਰ ਮੈਂ ਇਹ ਸੋਚਿਆ ਕਿ ਹੁਣ ਜਿਹੜਾ ਆਪਣੇ ਇੰਡੀਆ ਦਾ ਇੱਕ ਆਹ ਸਭ ਤੋਂ ਵਧੀਆ ਐਗਜ਼ਾਮ ਮੰਨਿਆ ਜਾਂਦਾ ਵੀ ਇਹ ਕਲੀਅਰ ਕਰਨਾ ਤੇ ਇਹ ਦੋ ਕਮੀਆਂ ਨੂੰ ਪੂਰਾ ਕਰਕੇ। ਤੇ ਫਿਰ ਜਦੋਂ 4 ਸਾਲ ਦੀ ਇੰਜੀਨੀਅਰਿੰਗ ਹੁੰਦੀ ਹੈ, ਪਹਿਲਾਂ ਮੈਂ ਛੇਤੀ ਸ਼ੁਰੂ ਕੀਤਾ ਵੀ ਦੂਸਰੇ ਸਾਲ ਤੋਂ ਤਿਆਰੀ ਸ਼ੁਰੂ ਕਰਤੀ, ਸੈਕਿੰਡ ਈਅਰ।
UPSC ਦੀ ਵੀ ਉਹ ਫਿਰ ਕਾਲਜ ਨੇ ਕਿਵੇਂ ਹੈਲਪ ਕੀਤੀ?
ਹਾਂਜੀ।
ਕਾਲਜ ਦਾ ਐਨਵਾਇਰਮੈਂਟ, ਲਾਇਬ੍ਰੇਰੀ ਹੁੰਦਾ ਹੈ ਜਾਂ ਉਹ 'ਚ ਕਿਵੇਂ ਪਲਾਨ ਕੀਤਾ ਹੈ ਸਰ?
ਇਹਦੇ ਵਿੱਚ ਵੀ ਹੁਣ ਸੋਚ ਐਡਮਿਸ਼ਨ ਲੈਣ ਤੋਂ ਵੀ ਪਹਿਲਾਂ ਦੀ ਸੀ ਮੇਰੀ। ਮੈਨੂੰ ਦੋ ਕਾਲਜਾਂ 'ਚ ਐਡਮਿਸ਼ਨ ਮਿਲ ਰਹੀ ਸੀ, ਇੱਕ NIT Jalandhar, ਇੱਕ ਪੈਕ ਚੰਡੀਗੜ੍ਹ। ਤੇ ਮੈਂ ਪੈਕ ਚੰਡੀਗੜ੍ਹ ਗਿਆ ਹੀ ਇਸ ਲਈ ਸੀ ਕਿਉਂਕਿ ਚੰਡੀਗੜ੍ਹ ਕੋਚਿੰਗ ਸੀ। ਤੇ ਮੈਂ NIT Jalandhar ਨਹੀਂ ਤਾਂ ਮੇਰਾ ਘਰ ਜਲੰਧਰ ਹੈ, ਮੈਂ ਰਹਿਣਾ ਚਾਹੁੰਦਾ ਤਾਂ ਆਪਣੇ ਘਰ ਰਹਿ ਸਕਦਾ ਸੀ ਆਰਾਮ ਨਾਲ, ਬਟ ਮੈਂ ਘਰੋਂ ਛੱਡ ਕੇ ਇਸ ਲਈ ਗਿਆ ਵੀ ਦੂਸਰੇ ਸਾਲ ਤੋਂ ਤਿਆਰੀ ਸ਼ੁਰੂ ਕਰਨੀ ਤੇ ਉੱਥੇ ਕੋਚਿੰਗ ਲੈਣੀ।
ਤਿਆਰੀ ਦੀ ਸ਼ੁਰੂਆਤ ਕਿਵੇਂ ਕੀਤੀ? ਕਿਉਂਕਿ ਨਾਲ ਨਾਲ ਇੰਜੀਨੀਅਰਿੰਗ ਦਾ ਵੀ ਇੰਨਾ ਸੌਖਾ ਸੁਖਾਲਾ ਸਫ਼ਰ ਨਹੀਂ ਹੁੰਦਾ।
ਜੀ।
ਫਿਰ ਤਿਆਰੀ ਨੂੰ ਕਿਵੇਂ ਮੈਨੇਜ ਕੀਤਾ?
ਦੇਖੋ ਜੀ, ਜੇ ਤੁਹਾਡਾ ਨਿਸ਼ਚਾ ਦ੍ਰਿੜ ਹੈ ਨਾ, ਫਿਰ ਬੰਦਾ ਦਿਨ ਦੇ 3 ਤੋਂ 4 ਘੰਟੇ ਬੜੇ ਆਰਾਮ ਨਾਲ ਕੱਢ ਲੈਂਦਾ, ਭਾਵੇਂ ਬੰਦੇ ਨੂੰ ਆਪਣੀ ਨੀਂਦ ਤਿਆਗਣੀ ਪਏ। ਬਾਕੀ ਇਹ ਹੈ ਵੀ ਇੰਜੀਨੀਅਰਿੰਗ ਦੇ ਨਾਲ ਨਾਲ ਵਿੱਚ ਛੁੱਟੀਆਂ ਹੁੰਦੀਆਂ, ਸੈਟਰਡੇ ਸੰਡੇ ਫ੍ਰੀ ਹੁੰਦੇ ਨੇ, ਤੇ ਉਹਦੇ ਵਿੱਚ ਤੁਸੀਂ ਬਹੁਤ ਆਰਾਮ ਨਾਲ ਮੈਨੇਜ ਕਰ ਸਕਦੇ ਹੋ।
ਜੀ।
ਮਤਲਬ ਜੇ ਟੀਚਾ ਮਿੱਥਿਆ ਹੋਏ ਇੱਕ ਵਾਰ ਤੇ ਆਰਾਮ ਨਾਲ ਤਿਆਰੀ ਹੋ ਸਕਦੀ ਹੈ।
ਅੱਛਾ, UPSC ਦਾ ਸਿਲੇਬਸ ਬੜਾ ਵੱਡਾ ਹੈ, ਇੰਜੀਨੀਅਰਿੰਗ ਤੁਸੀਂ ਲੈ ਲਈ, ਦੋ ਅਲੱਗ-ਅਲੱਗ ਰਾਹ ਹੈ ਜਿੱਥੇ ਚੱਲਣਾ ਹੈ। ਇੰਜੀਨੀਅਰਿੰਗ ਦੇ ਵਿੱਚ ਫਿਰ ਕਿਹੜਾ ਪਲਾਨ ਉਸ ਕਾਲਜ ਟਾਈਮ ਵਰਤਿਆ ਜਿਹਨੇ ਤੁਹਾਨੂੰ ਮਦਦ ਕੀਤੀ?
ਦੇਖੋ, ਜੇ ਬਿਲਕੁਲ ਸੱਚ ਬੋਲੀਏ ਤੇ ਕਈ ਵਾਰ ਤਾਂ ਇੱਦਾਂ ਵੀ ਹੁੰਦਾ ਸੀ ਵੀ ਕਲਾਸਾਂ ਦੇ ਵਿੱਚ ਬਹਿ ਕੇ UPSC ਦੀ ਤਿਆਰੀ ਕੀਤੀ ਹੈ, ਵੀ ਲੈਕਚਰ ਚੱਲਦੇ ਸੀ ਤੇ ਆਪਾਂ ਪਿੱਛੇ ਬਹਿ ਕੇ ਅਖਬਾਰ ਪੜ੍ਹਦੇ ਹੋਈਦਾ ਸੀ ਤੇ UPSC ਦੀ ਤਿਆਰੀ ਕਰੀਦੀ ਸੀ।
ਹਾਂਜੀ। ਅੱਛਾ,
ਤੇ ਇੱਦਾਂ ਹੈ ਵੀ ਤੁਹਾਡਾ ਏਮ ਬੜਾ ਕਲੀਅਰ ਹੋਣਾ ਚਾਹੀਦਾ। ਮੈਂ ਸ਼ੁਰੂ ਤੋਂ ਇੰਜੀਨੀਅਰਿੰਗ ਇਸ ਲਈ ਕੀਤੀ ਵੀ ਜੇ ਕਿਤੇ ਮੇਰਾ ਐਗਜ਼ਾਮ ਨਾ ਹੋਏ ਤੇ ਮੈਨੂੰ ਇੱਕ ਬੈਕਅਪ ਹੋਏ ਵੀ ਨੌਕਰੀ ਮਿਲ ਜੇ ਰੈਡੀਲੀ, ਤਾਂ ਮੈਂ ਇੰਜੀਨੀਅਰਿੰਗ ਦੀ ਇੱਕ ਡਿਗਰੀ।
ਪਲਾਨ ਬੀ ਸੀ।
ਪਲਾਨ ਬੀ ਸੀ ਮੇਰਾ ਉਹ। ਤੇ ਪਲਾਨ ਏ ਹੁਣ ਹਮੇਸ਼ਾ ਤੋਂ ਇਹ ਸੀ ਵੀ ਸਿਵਲ ਸਰਵਿਸਿਜ਼ ਕਲੀਅਰ ਕਰਨਾ।
ਕਿਆ ਬਾਤ ਜੀ। UPSC ਦੇ ਵਿੱਚ ਜਦੋਂ ਬੰਦਾ ਪੈ ਜਾਂਦਾ ਪ੍ਰੋਫੈਸ਼ਨਲੀ, ਤੁਹਾਨੂੰ ਲੱਗ ਗਿਆ ਵੀ ਗ੍ਰੈਜੂਏਸ਼ਨ ਹੋ ਗਈ ਆ, ਵੀ ਹੁਣ ਟੱਕਰ ਲੈਣੀ ਹੈ ਸਿੱਧੀ ਐਗਜ਼ਾਮ ਦੇ ਨਾਲ, ਤੀਜਾ ਅਟੈਂਪਟ ਤੁਹਾਡਾ ਹੋਇਆ, ਦੋ ਜਿਹੜੇ ਅਟੈਂਪਟ ਰਹਿ ਗਏ ਉਹਦੇ ਵਿੱਚ ਕੀ ਸ਼ਾਰਟ ਲਿਸਟ ਕੀਤਾ ਵੀ ਆਹ ਕਮੀ ਹੈ?
ਦੇਖੋ, ਜਿਹੜਾ ਵੀ ਮੇਰਾ ਅਟੈਂਪਟ ਰਿਹਾ, ਮੇਰੇ ਦੋਨੋਂ ਅਟੈਂਪਟਾਂ 'ਚ ਪ੍ਰੀ ਪਹਿਲੀ ਸਟੇਜ ਨਹੀਂ ਹੋਈ ਪ੍ਰੀ।
ਅੱਛਾ, ਪਹਿਲੇ ਹੀ ਨਹੀਂ ਲੰਘਿਆ।
ਪਹਿਲਾਂ ਹੀ ਨਹੀਂ ਲੰਘਿਆ। ਬਟ ਇਹ ਹੈ ਕਿ ਹੁਣ ਜਿੱਦਾਂ ਮੇਰਾ ਪਹਿਲਾ ਜੇ ਨਹੀਂ ਲੰਘਿਆ ਤਾਂ ਮੈਂ ਇੱਦਾਂ ਨਹੀਂ ਵੀ ਢੇਰੀ ਢਾਹ ਕੇ ਬਹਿ ਗਿਆ। ਮੈਂ ਇਹੀ ਸੋਚਿਆ ਕਿ ਮੇਰਾ ਪ੍ਰੀ ਹੋ ਚੁੱਕਾ ਤੇ ਮੈਂ ਮੇਨਸ ਦੀ ਓਨੀ ਰਗੜ ਕੇ ਤਿਆਰੀ ਕੀਤੀ, ਟੈਸਟ ਸੀਰੀਜ਼ ਲਾਈਆਂ ਸਾਰਾ ਸਾਰਾ ਸਾਲ, ਦੋ ਦੋ ਟੈਸਟ ਸੀਰੀਜ਼ ਇਕੱਠੇ ਦਿੰਦਾ ਰਿਹਾ ਮੈਂ।
ਹੂੰ ਹੂੰ
ਤੇ ਇਸ ਕਰਕੇ ਜਿਹੜੇ ਮੇਰੇ ਬਾਕੀ ਐਗਜ਼ਾਮ ਹੈ, ਜਦੋਂ ਮੇਰਾ ਪ੍ਰੀ ਹੋਇਆ ਫਿਰ ਮੇਰਾ ਕਦੀ ਮੇਨਸ ਤੇ ਇੰਟਰਵਿਊ ਉਹ ਨਹੀਂ ਰੁਕਿਆ, ਕਿਉਂਕਿ ਉਹ ਜਿਹੜੇ 2 ਸਾਲ ਚਾਹੇ ਮੇਰਾ ਪ੍ਰੀ ਨਹੀਂ ਹੋਇਆ, ਬਟ ਮੈਂ ਅਗਲੇ ਜਿਹੜੇ ਪੜਾਅ ਉਹਨਾਂ ਦੀ ਤਿਆਰੀ ਜਾਰੀ ਰੱਖੀ।
ਇੱਕ ਪਿੰਨ ਪੁਆਇੰਟ ਕੋਈ ਲੱਭਿਆ ਵਿੱਚੋਂ ਵੀ ਆਹ ਯਾਰ ਬਹੁਤ ਹੈਲਪਫੁਲ ਰਿਹਾ?
ਦੇਖੋ, ਪਿੰਨ ਪੁਆਇੰਟ ਇਹ ਹੈ, ਇੱਕ ਇੱਕ ਗੱਲ ਨਹੀਂ ਹੈ, UPSC ਬਹੁਤ ਮਤਲਬ ਵੱਡਾ ਹੈ, ਵੱਡਾ ਕੰਮ ਹੈ।
ਵੱਡਾ ਕੰਮ ਹੈ।
ਤੇ ਮੈਂ ਹਮੇਸ਼ਾ ਨਾ 3 ਲੈਵਲ, 3 ਲੇਅਰ ਤਿਆਰੀ 'ਚ ਬਿਲੀਵ ਕਰਦਾ। ਜਿਹੜਾ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਸਟੂਡੈਂਟਸ ਨੂੰ ਵੀ ਤੁਸੀਂ ਜੇ ਤਿਆਰੀ ਜਦੋਂ ਕਰਦੇ ਹੋ ਤੇ ਹਮੇਸ਼ਾ ਇੱਕ ਤੁਹਾਨੂੰ ਕੋਈ ਤੁਹਾਡੇ ਟੀਚਰ ਜੋ ਤੁਹਾਨੂੰ ਗਾਈਡ ਕਰਦਾ, ਉਹ ਪੜ੍ਹਾਏਗਾ। ਉਹ ਹਮੇਸ਼ਾ ਤੁਹਾਡੀ ਤਿਆਰੀ ਦਾ 20 ਤੋਂ 30% ਜਾਂ 40% ਮੈਕਸੀਮਮ, ਜੇ ਟੀਚਰ ਵਧੀਆ, ਉਹ ਇੰਨਾ ਕੁ ਭਾਗ ਬਣ ਸਕਦਾ। ਦੂਸਰਾ ਹੈ ਜਿਹੜਾ ਤੁਸੀਂ ਆਪ ਘਰ ਆ ਕੇ ਉਹਦੇ ਵਿੱਚ ਕੁਝ ਐਡ ਕਰੋਗੇ, ਉਹ ਕੁਝ ਪੋਰਸ਼ਨ ਉਹ ਐਡ ਕਰੋਗੇ।
ਕੁਛ ਪੋਰਸ਼ਨ ਉਹ ਹੋ ਗਈ,
ਉਹ ਜਿੱਦਾਂ ਗੂਗਲ 'ਤੇ ਕੋਈ ਵੀ ਟੋਪਿਕ UPSC ਨਾਲ ਲਿਖ ਕੇ ਤੁਸੀਂ ਲਾ ਲਓ, ਬੜੇ ਨੋਟਸ ਆ ਜਾਂਦੇ ਆ। ਉਹ 'ਚ ਤੁਸੀਂ ਜੋ ਤੁਹਾਨੂੰ ਵਧੀਆ ਲੱਗਦਾ ਉਹ ਆਪਣੇ ਉਹ ਚੱਕ ਲਓ, ਉਹ ਐਡ ਕਰੋਗੇ।
ਚੱਕ ਲਓ,
ਤੀਸਰਾ, ਅੱਜ ਕੱਲ੍ਹ ਟੋਪਰਸ ਨੇ ਆਪਣੇ ਨੋਟਸ ਪਾਏ ਹੁੰਦੇ ਆ, ਉੱਥੋਂ ਪੜ੍ਹ ਕੇ ਉਸ ਟੋਪਿਕ 'ਚ ਕੁਛ ਐਡ ਕਰੋਗੇ। ਇਹ ਜਦੋਂ ਤਿੰਨ ਲੇਅਰ ਤੁਹਾਡੇ ਉਸ ਟੋਪਿਕ 'ਚ ਪੈ ਜਾਣ, ਫਿਰ ਤੁਹਾਡਾ ਉਹ 100% ਟੋਪਿਕ ਹੋ ਗਿਆ। ਤੇ ਇਸ ਲੈਵਲ 'ਤੇ ਸਾਨੂੰ ਤਿਆਰੀ ਕਰਨੀ ਪੈਣੀ ਵੀ ਘੱਟੋ ਘੱਟ ਤਿੰਨ ਸੋਰਸ ਤੋਂ ਆਪਾਂ ਕਰੀਏ, ਤੇ ਇੱਦਾਂ ਕਰਕੇ ਇੱਕ ਟੋਪਿਕ ਮਤਲਬ ਉਹ ਖਤਮ ਹੁੰਦਾ। ਤੇ ਆਪਾਂ ਕਈ ਵਾਰ ਕੀ ਸੋਚਦੇ ਹਾਂ ਵੀ ਜੋ ਕਲਾਸਾਂ 'ਚ ਪੜ੍ਹਾਤਾ ਜਾਂ ਜੋ ਆਪੇ ਕਰਤਾ, ਬਸ ਉਹ ਉਹਦੇ ਵਿੱਚ ਹੀ ਰਹਿ ਜਾਂਦੇ ਹਾਂ।
ਉਹੀ ਉਸੇ ਤੇ ਪੱਕੇ ਹੋ ਗਏ।
ਉਹਨਾਂ ਫਿਰ ਨਾ ਉਹ ਐਜ ਨਹੀਂ ਬਣਦਾ, ਕਿਉਂਕਿ ਕੰਪੀਟੀਸ਼ਨ ਬਹੁਤ ਹੈ ਇਹਦੇ ਵਿੱਚ। ਤੇ ਇਸ ਲਈ ਉਹ ਐਜ ਬਣਾਉਣ ਲਈ, ਕੁਛ ਵੱਖਰਾ ਕਰਨ ਲਈ ਤੁਹਾਨੂੰ ਉਹ ਮਿਸ਼ਰਣ ਹਰ ਇੱਕ ਚੀਜ਼ ਦਾ ਚਾਹੀਦਾ। ਇਹ ਮੇਰਾ ਮੈਸੇਜ ਹੈ।
ਅੱਛਾ, ਜਦੋਂ ਤੁਸੀਂ ਟੈਸਟ ਦੀ ਤਿਆਰੀ ਕਰਦੇ ਸੀ ਤਾਂ ਬਹੁਤ ਸਾਰੀਆਂ ਚੀਜ਼ਾਂ ਉਹਦੇ ਵਿੱਚ ਰੁਕਾਵਟ ਵੀ ਬਣਦੀਆਂ, ਕਿ ਮਾਨਸਿਕ ਪ੍ਰੈਸ਼ਰ ਵੀ ਹੁੰਦਾ ਯਾਰ, ਦੋ ਅਟੈਂਪਟਸ ਪਹਿਲਾਂ ਰਹਿ ਗਏ ਤਾਂ ਤੀਜੇ ਨਾਲ ਪੰਗਾ ਲੈਣ ਲੱਗਿਆ, ਜੇ ਨਾ ਹੋਇਆ, ਇੱਕ ਮਾਨਸਿਕ ਪ੍ਰੈਸ਼ਰ ਵੀ ਹੈ।
ਹੂੰ ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਨਾਲ ਕਿਵੇਂ ਰਿਹਾ ਦੋ ਦੋ ਹੱਥ?
ਹੂੰ। ਦੇਖੋ, ਪਹਿਲਾਂ ਤਾਂ ਵਾਹਿਗੁਰੂ ਦੀ ਮਿਹਰ ਰਹੀ ਕਿ ਪਹਿਲਾਂ ਚਾਹੇ UPSC ਨਹੀਂ ਹੋਇਆ, ਤਹਿਸੀਲਦਾਰ ਲੱਗ ਗਿਆ, ਦੂਸਰੀ ਵਾਰ ਨਹੀਂ ਹੋਇਆ ਤਾਂ ਚਲੋ SDM 'ਚ ਹੋ ਗਿਆ, ਐਗਜ਼ੈਕਟਿਵ 'ਚ ਆ ਗਿਆ ਰੈਂਕ, ਤੇ ਤੀਸਰੀ ਵਾਰ ਚਲੋ ਹੋ ਗਿਆ। ਬਟ ਜਿਹੜਾ ਕੋਈ ਮਾਨਸਿਕ ਪ੍ਰੈਸ਼ਰ ਹੁੰਦਾ ਸੀ ਨਾ, ਦੋ ਗੱਲਾਂ ਕਰਦੇ ਸੀ ਆਪਾਂ ਜਦੋਂ ਕਾਲਜ 'ਚ ਹੁੰਦੇ ਸੀ ਵੀ ਇੱਕ ਤਾਂ ਰੋਜ਼ ਸ਼ਾਮੀ ਖੇਡਣਾ, ਨਾਲ ਦੇ ਮੁੰਡੇ ਵੀ ਤਿਆਰੀ ਕਰਦੇ ਸੀ, ਤੇ ਜਦੋਂ ਮਤਲਬ 8-9 ਘੰਟੇ ਬਾਅਦ ਸੈਚੂਰੇਸ਼ਨ ਆ ਜਾਂਦੀ ਸੀ ਨਾ, ਫਿਰ ਆਪਾਂ ਖੇਡਣ ਨਿਕਲ ਜਾਣਾ, ਅੱਧਾ ਪੌਣਾ ਘੰਟਾ ਵਧੀਆ ਖੇਡ ਕੇ ਆਉਣਾ।
ਅੱਛਾ।
ਬੈਡਮਿੰਟਨ ਖੇਡਦੇ ਸੀ ਆਪਾਂ। ਉਸ ਤੋਂ ਬਾਅਦ ਖੇਡਣ ਤੋਂ ਬਾਅਦ ਫਿਰ 2-3 ਘੰਟੇ ਲਾਣੇ। ਤੇ ਮਤਲਬ ਮੇਰਾ ਮੈਸੇਜ ਇਹ ਹੈ ਵੀ ਕੋਈ ਹੌਬੀ ਰੱਖੋ ਜਿੰਨਾ ਤੁਹਾਡਾ ਨਾ ਇੱਕ ਡੀਟੌਕਸ ਹੋ ਜਾਏ ਮਾਈਂਡ, ਇੱਕ ਤੁਹਾਨੂੰ ਸਕੂਨ ਮਿਲੇ। ਦੂਸਰੀ ਗੱਲ ਇਹ ਸੀ ਵੀ ਇੱਕ ਆਪਣਾ ਸ਼ੌਂਕ ਹੁੰਦਾ, ਸਾਨੂੰ ਹੁਣ ਪੰਜਾਬੀ ਖਾਣ ਪੀਣ ਦਾ ਸ਼ੌਂਕ ਹੈ ਬਹੁਤ, ਤੇ ਮੈਸ ਦਾ ਸਾਨੂੰ ਖਾਣਾ ਪਸੰਦ ਨਹੀਂ ਆਉਂਦਾ ਹੁੰਦਾ ਸੀ। ਤੇ ਹਮੇਸ਼ਾ ਸਾਡੀ ਇਹ ਸੀ ਵੀ ਡਿਨਰ ਆਪਾਂ ਬਾਹਰ ਹੀ ਕਰਨਾ, ਵੀ ਹਜੇ ਜਵਾਨ ਹੈਗੇ ਆ, ਪਾਚਨ ਸ਼ਕਤੀ ਹੈ।
ਹੂੰ ਹੂੰ
ਤੇ ਰੋਜ਼ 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 ਉੱਥੇ ਚੰਡੀਗੜ੍ਹ ਰਹਿੰਦੇ ਸੀ ਤੇ ਰੋਜ਼ ਨਵੀਂ ਨਵੀਂ ਜਗ੍ਹਾ 'ਤੇ ਡਿਨਰ ਬਾਹਰ ਕਰਨ ਜਾਣਾ, ਢਾਬਿਆਂ ਤੋਂ ਲੈ ਕੇ ਵਧੀਆ ਰੈਸਟੋਰੈਂਟ ਸਾਰੇ ਕਿਤੇ ਖਾਣ ਜਾਣਾ।
ਟੇਸਟ ਕਰ ਲਈਏ ਜੋ ਕਰਨਾ ਹੈ।
ਇੰਨਾ ਥੋੜ੍ਹੀ ਚੇਂਜ ਹੋ ਜਾਂਦੀ, ਮਾਹੌਲ ਚੇਂਜ ਹੁੰਦਾ, ਬੰਦਾ ਚਾਰ ਬੰਦੇ ਦੇਖਦਾ ਤਾਂ ਉਹ ਮੋਨੋਟਨੀ ਬ੍ਰੇਕ ਹੋ ਜਾਂਦੀ। ਬੇਸਿਕਲੀ ਤੁਸੀਂ ਤਿਆਰੀ ਦੀ ਮੋਨੋਟਨੀ ਬ੍ਰੇਕ ਕਰਨੀ ਹੈ। ਉਹ ਹੁਣ ਤੁਹਾਡੀ ਆਪਣੇ ਪੇਰੈਂਟਸ ਨਾਲ ਬੈਠ ਕੇ ਹੀ ਹੋ ਜਾਂਦੀ ਹੈ, ਕੁਝ ਦੋਸਤਾਂ ਨਾਲ ਗੱਲ ਕਰਕੇ, ਕਿਸੇ ਹੌਬੀ ਨਾਲ ਹੋ ਜਾਂਦੀ, ਬਾਹਰ ਨਿਕਲ ਕੇ ਹੋ ਜਾਂਦੀ, ਉਹ ਤੁਹਾਡੇ 'ਤੇ ਹੈ।
ਅੱਛਾ, ਟੈਸਟ ਸੀਰੀਜ਼ ਜਾਂ ਡੇ ਪਲਾਨ ਕੀ ਰਿਹਾ? ਡੇ ਪਲਾਨ ਕੀ ਰਿਹਾ ਤਿਆਰੀ ਦਾ ਜਦੋਂ ਜੁਟ ਗਏ ਸੀ?
ਜਦੋਂ ਮੈਂ ਇੰਜੀਨੀਅਰਿੰਗ ਤੋਂ ਨਿਕਲਿਆ ਤੇ ਤਦ ਫਿਰ ਪੂਰਾ ਟਾਈਮ UPSC, ਮੈਂ ਪਲੇਸਮੈਂਟਸ 'ਚ ਨਹੀਂ ਬੈਠਿਆ ਕਾਲਜ ਦੀਆਂ, ਤੇ ਪੂਰਾ ਟਾਈਮ ਮੈਂ UPSC ਨੂੰ ਦਿੱਤਾ। ਤੇ ਤਦ ਮੈਂ ਡੇ ਪਲਾਨ ਇਹ ਹੁੰਦਾ ਸੀ ਮੇਰਾ ਕਿ ਰਾਤੀ ਮੈਂ 7 ਘੰਟੇ ਦੀ ਨੀਂਦ ਜ਼ਰੂਰ ਲੈਣੀ। 7 ਘੰਟੇ ਦੀ ਨੀਂਦ ਤੋਂ ਬਾਅਦ ਮੈਂ ਸਵੇਰੇ 6 ਕੁ ਵਜੇ ਉੱਠ ਜਾਂਦਾ ਸੀ। 6 ਤੋਂ 8 ਇੱਕ 2 ਘੰਟੇ ਦਾ ਵਧੀਆ ਸੈਸ਼ਨ ਲਾਉਣਾ। ਉਸ ਤੋਂ ਬਾਅਦ 8 ਤੋਂ 9 ਵਿੱਚ ਆਪਣਾ ਬ੍ਰੇਕਫਾਸਟ, ਨਹਾਉਣਾ ਧੋਣਾ ਸਭ ਕਰਕੇ ਫਿਰ 8 ਤੋਂ 12 ਇੱਕ ਸੈਸ਼ਨ ਲਾਉਣਾ 4 ਘੰਟੇ ਦਾ। ਉਸ ਤੋਂ ਬਾਅਦ ਥੋੜ੍ਹਾ ਰਿਲੈਕਸ ਕਰਨਾ, ਫਿਰ 12 ਤੋਂ 2 ਉਹ 'ਚ ਲੰਚ ਕਰਨਾ, ਥੋੜ੍ਹਾ ਰੈਸਟ ਕਰਨਾ, ਫਿਰ 2 ਤੋਂ 6:30 ਇੱਕ ਲਾਉਣਾ, ਉਸ ਤੋਂ ਬਾਅਦ ਥੋੜ੍ਹਾ ਖੇਡਣਾ, ਅਤੇ ਫਿਰ ਰਾਤ ਦਾ ਸੈਸ਼ਨ ਜਿਹੜਾ ਉਹ 9 ਤੋਂ ਲੈ ਕੇ ਵੀ ਲਾ ਲਓ 11 ਵਜੇ ਤੱਕ ਮੈਕਸੀਮਮ ਸਟ੍ਰੈਚ ਕਰਕੇ, ਇੱਦਾਂ ਕਰਕੇ ਮਤਲਬ ਸਟੈਗਰਡ ਵੇ ਨਾਲ ਬ੍ਰੇਕ ਲਾ ਲਾ ਕੇ ਸੈਸ਼ਨਸ ਲਾਉਂਦਾ ਸੀ ਮੈਂ। ਅਤੇ ਉਹਦੇ ਵਿੱਚ ਇਹ ਰੱਖਦਾ ਸੀ, ਸਭ ਤੋਂ ਜਿਹੜੀ ਮੇਨ ਗੱਲ ਹੈ, ਇੱਕ ਆ ਜਿਹੜਾ ਸਾਡੇ ਕੋਲ ਮੋਬਾਈਲ ਹੈ ਨਾ, ਸੰਦ ਜਿਹੜਾ ਅੱਜ ਕੱਲ੍ਹ ਆ ਗਿਆ, ਸਭ ਤੋਂ ਵੱਡੀ ਡਿਸਟਰੈਕਸ਼ਨ ਇਹ ਹੈ। ਅਤੇ ਮੈਂ ਇਹ ਕਰਦਾ ਸੀ, ਜਦੋਂ ਸਟੂਡੈਂਟ ਹੈ, ਕਿਸੇ ਦੀ ਕੋਈ ਐਮਰਜੈਂਸੀ ਕਾਲ ਆਉਣੀ ਨਹੀਂ, ਅਤੇ ਇਹ ਜਿਹੜਾ ਮੈਂ ਮੋਬਾਈਲ ਹੈ, ਜੇ ਮੈਂ ਇੱਕ ਕਮਰੇ 'ਚ ਪੜ੍ਹ ਰਿਹਾ ਤਾਂ ਇਹਨੂੰ ਮੈਂ ਦੂਸਰੇ ਕਮਰੇ 'ਚ ਰੱਖਦਾ ਸੀ ਵੀ ਇਹ ਕਿਤੇ ਲਾਗੇ ਹੀ ਨਾ ਰਹੇ, ਵੀ ਉਹ ਡਿਸਟਰੈਕਸ਼ਨ ਨਾ ਹੋਏ। ਅਤੇ ਕਈ ਵਾਰ ਆਪਾਂ ਨੂੰ ਇਹ ਲੱਗਦਾ ਵੀ ਚਲੋ ਕੁਛ ਸਰਚ ਕਰਨੀ ਪੈ ਜਾਂਦੀ ਗੂਗਲ 'ਤੇ, ਉਹਦੇ ਲਈ ਟੈਬ ਰੱਖਿਆ ਸੀ ਜਿਹਦੇ ਵਿੱਚ ਕੁਛ ਉਹ ਮੋਬਾਈਲ ਵਾਲੀ ਵਰਤੋਂ ਨਹੀਂ ਸੀ, ਉਹ ਤੋਂ ਕਰ ਲਈਦੀ ਸੀ। ਵੀ ਇਹਨੂੰ ਥੋੜ੍ਹਾ ਦੂਰ ਰੱਖੋ ਜਦੋਂ ਵੀ ਤਿਆਰੀ ਕਰਨੀ, ਬੜੀ ਵਧੀਆ ਕੰਸਨਟਰੇਸ਼ਨ ਬਣੇਗੀ ਤੁਹਾਡੀ।
ਅੱਛਾ, ਟੈਸਟ ਸੀਰੀਜ਼ ਬਹੁਤ ਹੈਲਪਫੁਲ ਰਹੀ, ਨੋਟਸ ਬਣਾਏ ਹੈਲਪਫੁਲ ਰਹੇ, ਜਾਂ ਉਹ ਇੱਕ ਟ੍ਰਿਕ ਕਿਹੜਾ ਕਾਮਯਾਬ ਰਿਹਾ?
ਦੇਖੋ, ਸਾਰਾ ਕੁਛ ਜਿਵੇਂ ਨੋਟਸ ਨੇ, ਤੁਹਾਡਾ ਨੋਟਸ ਤੁਹਾਡਾ ਨਾ ਜਿਹੜਾ ਸਹੀ ਟਰੈਜ਼ਰ ਹੈ ਤੁਹਾਡਾ, ਉਹ ਤੁਹਾਡਾ ਨੋਟਸ ਹੈ। ਅਤੇ ਨੋਟਸ ਬਣਾਉਣ ਦੀ ਵੀ ਮੈਂ ਦੋ ਚੀਜ਼ਾਂ ਕਹਿਣਾ ਚਾਹੁੰਦਾ ਵੀ ਇੱਕ ਨੋਟਸ ਸਿੱਧੀ ਸ਼ੀਟ 'ਤੇ ਨਹੀਂ, ਵਰਟੀਕਲ ਸ਼ੀਟ 'ਤੇ ਬਣਾਓ, ਹੋਰੀਜ਼ੋਨਟਲ 'ਤੇ ਬਣਾਓ, A4 ਨੂੰ ਨਾ ਇੱਦਾਂ ਕਰਕੇ।
ਹੂੰ ਹੂੰ ਹਾਂਜੀ,
ਉਹਦੇ ਵਿੱਚ ਵੀ 70% ਜਗ੍ਹਾ 'ਤੇ ਲਿਖੋ, 30% ਜਗ੍ਹਾ ਹਮੇਸ਼ਾ ਛੱਡ ਕੇ ਰੱਖੋ ਹਰ ਇੱਕ ਪੇਜ 'ਤੇ, ਕਿਉਂਕਿ ਬੱਚਿਆਂ ਨੂੰ ਮੇਨ ਪ੍ਰੋਬਲਮ ਕੀ ਆਉਂਦੀ, ਉਹ ਪੜ੍ਹ ਬਹੁਤ ਕੁਛ ਲੈਂਦੇ ਉਸ ਟੋਪਿਕ 'ਚੋਂ, ਲਿਖਣ ਦੀ ਪ੍ਰੋਬਲਮ ਆਉਂਦੀ ਕਿ ਉਹਨੂੰ ਲਿਖੀਏ ਕਿੱਥੇ, ਨੋਟਸ ਤਾਂ ਬਣੇ ਆ, ਐਡ ਕਿੱਥੇ ਕਰੀਏ, ਫਿਰ ਉਹ 'ਚ ਐਡ ਹੋ ਜਾਂਦੇ। ਅਤੇ ਇੱਕ ਵੀ ਹਾਂ ਵੀ 70-30 'ਚ ਹਮੇਸ਼ਾ ਬਣਾਓ ਨੋਟਸ, ਕਿ ਬਾਅਦ 'ਚ ਜਦੋਂ ਤੁਹਾਨੂੰ ਲਿਖਣਾ ਪਏ ਤਾਂ ਸਾਈਡ 'ਤੇ ਫਿਰ ਉੱਥੇ ਲਿਖੀ ਜਾਓ, ਕੋਈ ਚੀਜ਼ ਐਡ ਕਰਨੀ ਹੈ ਤੇ ਉਹਦੇ ਵਿੱਚ ਕਰੀ ਜਾਓ ਤੁਸੀਂ।
ਕਿਆ ਬਾਤ ਹੈ, ਇਹ ਨਵੀਂ ਗੱਲ ਹੈ, ਨਵੀਂ ਇੱਕ ਵਧੀਆ ਚੀਜ਼ ਹੈ ਇਹ। ਕੋਈ ਚੀਜ਼ ਐਡ ਕਰਨੀ ਹੈ ਜਾਂ ਕੋਈ ਚੀਜ਼।
ਅਤੇ ਇਹ ਕੰਮ ਆਪਾਂ ਨੂੰ ਟੈਸਟ ਸੀਰੀਜ਼, ਮੈਂ ਤੁਹਾਨੂੰ ਦੱਸਦਾ ਵੀ ਟੈਸਟ ਸੀਰੀਜ਼ ਹਮੇਸ਼ਾ ਲਗਾ ਕੇ ਰੱਖੋ, ਈਵਨ ਜੇ ਤੁਹਾਡਾ ਪਹਿਲਾ ਸਟੇਜ ਨਹੀਂ ਹੁੰਦਾ, ਜਿੱਦਾਂ ਮੇਰੇ ਕੇਸ 'ਚ ਸੀ, ਜੇ ਹੁਣ ਮੇਰਾ ਪ੍ਰੀ ਨਹੀਂ ਹੋਇਆ, ਮੈਂ ਤਾਂ ਵੀ ਮੇਨਸ ਦੀ ਸਾਰੇ ਸਾਲ ਦੀ ਟੈਸਟ ਸੀਰੀਜ਼ ਲਾ ਕੇ ਰੱਖੀ।
ਟੈਸਟ ਸੀਰੀਜ਼ ਦਾ ਕਿੰਨਾ ਕੁ ਯੋਗਦਾਨ?
ਅਤੇ ਇੱਕ ਟਾਈਮ ਤਾਂ ਇੱਦਾਂ ਦਾ ਵੀ ਸੀ ਜਦੋਂ ਮੈਂ PCS ਦੇ ਰਿਹਾ ਸੀ ਕਿ PCS ਦੀ ਅਲੱਗ ਮੇਨਸ ਦੀ ਟੈਸਟ ਸੀਰੀਜ਼ ਜਿਹੜਾ ਸਬਜੈਕਟਿਵ ਐਗਜ਼ਾਮ, ਅਤੇ UPSC ਦੀ ਅਲੱਗ ਟੈਸਟ ਸੀਰੀਜ਼, ਦੋਨੋਂ ਪੈਰਲਲੀ ਚੱਲ ਰਹੀਆਂ। ਟੈਸਟ ਸੀਰੀਜ਼ ਦਾ ਹੁਣ ਫਾਇਦਾ ਕੀ ਹੁੰਦਾ ਕਿ ਟੈਸਟ ਸੀਰੀਜ਼ ਨੂੰ ਉਹਨਾਂ ਨੇ ਸਿਲੇਬਸ ਬ੍ਰੇਕ ਕਰਕੇ ਤੁਹਾਨੂੰ ਦਿੱਤਾ ਹੁੰਦਾ ਵੀ ਇਸ ਹਫਤੇ ਤੁਹਾਡਾ ਇੰਨੇ ਕੁ ਸਿਲੇਬਸ ਦਾ ਟੈਸਟ ਹੈ। ਹੁਣ ਉਸੇ ਬਹਾਨੇ ਤੁਸੀਂ ਉਸ ਸਿਲੇਬਸ ਦਾ ਇੱਕ ਤਾਂ ਨੋਟਸ ਬਣਾ ਲੂੰਗੇ, ਰਿਫਾਈਨ ਕਰ ਲੂੰਗੇ ਦੋ ਤਿੰਨ ਸੋਰਸ ਤੋਂ, ਉਹਨੂੰ ਰਿਵਾਈਜ਼ ਕਰ ਲੂੰਗੇ ਅਤੇ ਫਿਰ ਉਹਦਾ ਟੈਸਟ ਵੀ ਦੇ ਦੂੰਗੇ। ਇੱਕ ਬਹਾਨੇ ਤੁਹਾਡਾ ਸਿਲੇਬਸ ਵੀ ਹੋਈ ਜਾਂਦਾ ਅਤੇ ਇੱਕ ਬਹਾਨੇ ਤੁਸੀਂ ਟੈਸਟ ਵੀ ਦੇਈ ਜਾਂਦੇ ਹੋ, ਅਤੇ ਉਹਦਾ ਬਹੁਤ ਫਾਇਦਾ।
UPSC ਦੀ ਤਿਆਰੀ PCS 'ਚ ਕਿਵੇਂ ਹੈਲਪਫੁਲ ਰਹੀ?
ਦੇਖੋ, UPSC ਨਾ ਮਦਰ ਆਫ ਆਲ ਐਗਜ਼ਾਮਸ ਹੈ।
ਤੇ PCS ਦਾ ਜਿਹੜਾ ਸਾਰਾ ਸਿਲੇਬਸ ਹੈ ਨਾ, ਉਹ ਸਾਰਾ ਡਿਰਾਈਵਡ ਹੈ UPSC ਤੋਂ ਐਗਜ਼ੈਕਟਲੀ।
ਹੂੰ
ਬਸ ਉਹਦੇ ਵਿੱਚ ਐਡ ਕੀ ਹੈ? ਜਿਹੜਾ ਆਪਣਾ ਪੰਜਾਬ ਦਾ ਕਲਚਰ, ਪੰਜਾਬ ਦੀ ਹਿਸਟਰੀ, ਪੰਜਾਬ ਦੀ ਜੀਓਗ੍ਰਾਫੀ। ਤੇ ਜੇ ਤੁਸੀਂ ਮੇਨ UPSC ਦੀ ਤਿਆਰੀ ਕਰੋਗੇ ਤੇ PCS as a side exam ਤੁਸੀਂ ਕਲੀਅਰ ਕਰ ਸਕਦੇ ਹੋ।
ਵੀ ਉਹ ਕੋਈ ਖਾਸ ਚੱਕਰ ਨਹੀਂ ਹੈ।
ਉਹ ਕੋਈ ਬੜੀ ਉੱਚੀ ਪਲਾਂਘ ਨਹੀਂ ਕਿ ਤੁਸੀਂ PCS ਕੱਢ ਗਏ।
ਜਿਹੜਾ ਰਹਿੰਦੀਆਂ ਚੀਜ਼ਾਂ ਉਹ ਤੁਹਾਡੇ ਪਰਿਵਾਰਾਂ 'ਚ, ਜ਼ਿੰਦਗੀ 'ਚ ਵਿਚਰਦੀਆਂ, ਕੁਛ ਨਾ ਕੁਛ ਐਡ ਹੁੰਦੀਆਂ।
ਉਹ ਆਪਾਂ ਪੰਜਾਬ ਦੇ ਜਾਏ ਹਾਂ, ਓਨਾ ਕੁ ਤਾਂ ਸਾਨੂੰ ਨੌਲੇਜ ਹੈ ਵੀ ਆਪਾਂ ਕਰ ਸਕਦੇ ਹਾਂ।
ਹੂੰ ਜੀ। ਅੱਛਾ, ਬੱਚਿਆਂ ਨੂੰ ਤੁਹਾਨੂੰ ਲੱਗਦਾ, ਬੱਚੇ, ਤੁਸੀਂ ਵੀ ਕਦੇ ਸਟੂਡੈਂਟ ਰਹੇ ਹੋ, ਹੁਣ ਅਫਸਰ ਬਣ ਗਏ।
ਮੈਂ ਤਾਂ ਸਟੂਡੈਂਟ ਹੀ ਰਹਿਣਾ ਜੀ ਸਾਰੀ ਜ਼ਿੰਦਗੀ।
ਅੱਛਾ, ਮੈਂ ਕਿਹੜੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਦਿੱਕਤ ਕ੍ਰੀਏਟ ਕਰਦੀਆਂ, ਫਿਰ ਹੌਲੀ ਹੌਲੀ ਜਾ ਕੇ ਜੇ ਤੁਸੀਂ ਰਾਹ ਤੇ ਤੁਰਦੇ ਰਹਿੰਦੇ ਹੋ, ਸੋਲਵ ਹੋ ਜਾਂਦੀਆਂ, ਦਿੱਕਤ ਕੀ ਮੰਨਦੇ ਹੋ ਤੁਸੀਂ?
ਹੂੰ ਦੇਖੋ, ਡਿਸਟਰੈਕਸ਼ਨਸ ਬਹੁਤ ਆਉਂਦੀਆਂ, ਠੀਕ ਹੈ, ਤਰ੍ਹਾਂ ਤਰ੍ਹਾਂ ਦੀਆਂ।
ਹੂੰ
ਉਹ ਹਰ ਇੱਕ ਦੀ ਜ਼ਿੰਦਗੀ 'ਚ ਆਪਣਾ, ਕਿਸੇ ਦੀ ਘਰ ਦੀ ਕੰਡੀਸ਼ਨ ਉੱਦਾਂ ਦੀ ਨਹੀਂ ਹੁੰਦੀ, ਕਿਸੇ ਨੂੰ ਹੋਰ ਜਵਾਨੀ ਦੀਆਂ ਡਿਸਟਰੈਕਸ਼ਨਸ ਨੇ।
ਹੂੰ ਹੂੰ
ਇੱਕ ਮੈਂ ਤੁਹਾਨੂੰ ਦੱਸਿਆ ਫੋਨ ਜਿਹੜਾ ਸੰਦ ਆਪਣੇ ਕੋਲ, ਸਭ ਤੋਂ ਵੱਡੀ ਡਿਸਟਰੈਕਸ਼ਨ ਇਹ ਹੈ। ਅਤੇ ਇਹ ਹੁਣ ਆਪਣੇ 'ਤੇ ਹੈ। ਦੇਖੋ, ਮੈਂ ਇਹ ਹਮੇਸ਼ਾ ਨਾ ਇੱਕ ਕੋਟ ਹੈ, "Don't be serious, be sincere."
ਹੂੰ ਹੂੰ।
ਵੀ ਜਦੋਂ ਹੱਸਣਾ ਖੇਡਣਾ ਉਦੋਂ ਰੱਜ ਕੇ, ਬਟ ਜਦੋਂ ਕਿਸੇ ਕੰਮ ਨੂੰ ਡਟ ਜਾਣਾ ਤਾਂ ਫਿਰ ਪੂਰੀ ਸਿੰਸੈਰਿਟੀ ਨਾਲ। ਵੀ ਇਹੀ ਆਪਾਂ ਪੰਜਾਬੀ ਇਹੀ ਸੁਭਾਅ ਦੇ ਮਾਲਕ ਆ ਵੀ ਜੇ ਕਿਤੇ ਝੰਡਾ ਗੱਡਤਾ ਤੇ ਉੱਥੇ ਬੰਜਰ ਜ਼ਮੀਨ 'ਚ ਵੀ ਆਪਾਂ ਫਸਲ ਲਗਾ ਦੇਣੀ। ਅਤੇ ਇੱਦਾਂ ਦਾ ਸੁਭਾਅ ਹੋਣਾ ਚਾਹੀਦਾ ਬੰਦਾ। ਹੁਣ ਜੇ ਮਿੱਥ ਲਿਆ ਵੀ ਆਹ ਐਗਜ਼ਾਮ ਕਲੀਅਰ ਕਰਨਾ, ਅਤੇ ਜਿੰਨੀ ਸਿੰਸੈਰਿਟੀ ਓਨਾ ਲੱਗੋ, ਅਤੇ ਫਿਰ ਆਪੇ ਹੀ ਬੰਦਾ ਨਾ ਜਿਹੜਾ ਬਾਕੀ ਡਿਸਟਰੈਕਸ਼ਨਸ ਨੇ ਉਹ ਹੌਲੀ ਹੌਲੀ ਜਾਂਦੀਆਂ ਰਹਿੰਦੀਆਂ।
ਅੱਛਾ, ਜਦੋਂ ਤੁਸੀਂ PCS ਦਾ ਕੰਮ ਕਰ ਲਿਆ ਸੀ, ਦੇਖੋ ਆਲਾ ਦੁਆਲਾ ਤਾਂ ਕਹਿੰਦਾ ਯਾਰ ਬਹੁਤ ਵੱਡੀ ਪੋਸਟ ਹੈ, ਫਿਰ SDM ਵਾਲੇ ਪਾਸੇ ਵੀ ਹੋ ਗਈ, ਵੀ ਮੌਜਾਂ ਕਰ, ਹੁਣ ਕਿਉਂ ਚੱਕਰ 'ਚ ਪਏ ਐ।
ਹੂੰ ਹੂੰ
ਕਿਹੜੀ ਚੀਜ਼ ਹੈ ਜਿਹੜੀ ਅੰਦਰੋਂ ਕਰੰਟ ਸੀਗਾ ਵੀ ਜਿਹੜਾ ਧੱਕੀ ਤੁਰੀ ਆਉਂਦੀ ਸੀ ਵੀ ਇਹਨੇ ਗਾਂਹ ਜਾਣਾ?
ਹੂੰ। ਦੇਖੋ, ਦੋ ਚੀਜ਼ਾਂ ਸੀ। ਇੱਕ ਮੈਂ ਤੁਹਾਨੂੰ ਦੱਸਿਆ ਵੀ ਮੇਰਾ ਸ਼ੁਰੂ ਤੋਂ ਟਾਰਗੇਟ UPSC ਦਾ ਸੀ, ਤਿਆਰੀ ਉਹਦੀ ਕੀਤੀ।
ਯੂਨੀਫਾਰਮ ਵਾਲਾ ਸੀ।
ਅਤੇ ਦੂਸਰਾ ਜਿਹੜਾ ਸੀਗਾ ਕਿ ਮੇਰੇ ਨਾਲੋਂ ਜ਼ਿਆਦਾ ਜਿਹੜੇ ਮੇਰੇ ਆਸ-ਪਾਸ ਦੇ ਲੋਕ ਸੀ ਨਾ, ਜਿਹੜੇ ਮੇਰੇ ਦੋਸਤ ਸੀਗੇ ਤਿਆਰੀ ਕਰਦੇ ਜਾਂ ਜਿਹੜੇ ਮੇਰੇ ਦੋਸਤ ਸਿਲੈਕਟਡ ਸੀ, ਉਹ ਮੈਨੂੰ ਜ਼ਿਆਦਾ ਕਹਿੰਦੇ ਸੀ ਵੀ ਤੂੰ ਯਾਰ ਤੂੰ ਕਲੀਅਰ ਕਰ ਜਾਣਾ ਤੂੰ ਪੇਪਰ ਤੇ।
ਹੂੰ
ਉਹਨਾਂ ਨੂੰ ਮੇਰੇ ਤੋਂ ਜ਼ਿਆਦਾ ਉਹਨਾਂ ਨੂੰ ਭਰੋਸਾ ਸੀ ਵੀ ਇਹ ਕਰੇਗਾ।
ਹੂੰ।
ਅਤੇ ਉਹਨਾਂ ਦੀ ਇੱਕ ਬੜੀ ਮੈਨੂੰ ਸਪੋਰਟ ਰਹੀ ਹੈ ਵੀ ਮੇਰੇ ਤੋਂ ਜ਼ਿਆਦਾ ਜਿਹੜੇ ਆਸ-ਪਾਸ ਮੇਰੀ ਤਿਆਰੀ ਦੇਖ ਕੇ ਲੋਕ ਜੇ ਕਹਿੰਦੇ ਨੇ ਵੀ ਇਹ ਮੁੰਡਾ ਕਲੀਅਰ ਕਰ ਜਾਏਗਾ, ਤਾਂ ਫਿਰ ਭਰੋਸਾ ਹੁੰਦਾ, ਫਿਰ ਆਪਣੇ 'ਤੇ ਹੋਰ ਭਰੋਸਾ ਆ ਜਾਂਦਾ।
ਜਾਣੀ ਜਿਹੜੀ ਤੁਹਾਡੀ ਸੰਗਤ ਹੈ ਉਹ ਵੀ ਤੁਹਾਨੂੰ ਕਾਇਮ ਰੱਖਦੀ ਹੈ।
ਹਾਂਜੀ, ਬਿਲਕੁਲ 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 ਬਿਲਕੁਲ।
ਇਹ ਵੱਡੀ ਗੱਲ ਕੀਤੀ ਤੁਸੀਂ, ਹੈ ਨਾ, ਵੀ ਜਿਹੜੇ ਸਰਕਲ ਚੁਣੋ, ਦੋਸਤ ਸੁਣੋ, ਉਹ ਵੀ ਬੰਦੇ ਤੁਹਾਡੇ ਉਸ ਰਾਹ ਦੇ ਪਾਂਧੀ ਹੋਣ ਤਾਂ ਸੌਖਾ ਰਹਿੰਦਾ ਹੈ।
ਅਤੇ ਜਿਹੜੇ ਉਸ ਰਾਹ ਦੇ ਪੰਧੀ ਹੈ ਨਾ, ਉਹ ਤੁਹਾਡੇ ਸੱਚੇ ਪੰਧੀ ਨੇ।
ਕਿਆ ਬਾਤ ਹੈ,
ਉਹ ਜੇ ਸਾਰੀ ਉਮਰ ਤੁਰਨ ਤੁਹਾਡੇ ਨਾਲ, ਉਹਦੇ ਵਰਗੀ ਰੀਸ ਨਹੀਂ।
ਕਿਆ ਬਾਤ,
ਹੁਣ ਨੌਕਰੀ ਮਿਲਣ ਤੋਂ ਬਾਅਦ, ਤਾਰੇ ਲੱਗਣ ਤੋਂ ਬਾਅਦ ਦੀ ਦੋਸਤੀ ਅਤੇ ਤਾਰੇ ਲੱਗਣ ਤੋਂ ਪਹਿਲਾਂ ਦੀ ਦੋਸਤੀ, ਉਹ 'ਚ ਬਹੁਤ ਫਰਕ ਹੈ।
ਕਿਆ ਬਾਤ।
ਜੀ ਜੀ ਜੀ।
ਇਹ ਬੜੀ ਚੰਗੀ ਗੱਲ ਕੀਤੀ ਹੈ। ਕੋਈ ਜ਼ਿੰਦਗੀ 'ਚ ਕੋਈ ਰੋਲ ਮਾਡਲ ਜਾਂ ਹੌਸਲਾ ਰਿਹਾ ਹੋਵੇ ਜਿਹਨੂੰ ਅਸੀਂ ਰੋਲ ਮਾਡਲ ਮੰਨਦੇ ਹਾਂ?
ਦੇਖੋ, ਰੋਲ ਮਾਡਲ ਇੱਦਾਂ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ, ਬਟ ਮੈਂ ਛੋਟੀ ਜਿਹੀ ਗੱਲ ਇਹ ਕਰਾਂਗਾ ਤਾਂ ਮੇਰੇ ਲਈ ਤਾਂ ਜੇ ਸਾਰੀ ਮੇਰੀ ਦੁਨੀਆ ਮੇਰੇ ਘਰ ਦੇ ਨੇ, ਮੇਰੇ ਮਾਂ ਪਿਓ, ਅਤੇ ਉਹੀ ਰੋਲ ਮਾਡਲ ਨੇ। ਜਿੰਨਾ ਕੁ ਉਹਨਾਂ ਨੇ ਮੇਰੇ ਲਈ ਕੀਤਾ ਉਹ ਹੋਰ ਕੋਈ ਬੰਦਾ ਨਹੀਂ ਕਰ ਸਕਦਾ, ਉਹੀ ਪ੍ਰੇਰਨਾ ਦੇ ਸਰੋਤ ਨੇ।
ਕਿਆ ਬਾਤ।
ਜੀ
ਜਿਸ ਦਿਨ ਰਿਜ਼ਲਟ ਆਇਆ ਸੀ ਵੀ IPS selection ਹੋ ਗਈ ਹੈ, ਉਸ ਦਿਨ ਫਿਰ ਕੀ ਮਾਹੌਲ ਸੀ ਮਾਨਸਿਕ, ਕਿਵੇਂ ਲੱਗਿਆ, ਕਿੱਥੇ ਸੀ ਤੁਸੀਂ?
ਜੀ ਜੀ। ਅਤੇ ਮੈਨੂੰ ਯਾਦ ਹੈ, ਮੈਂ ਐਕਚੁਅਲੀ ਕਦੀ ਨਾ ਰਿਜ਼ਲਟਸ ਤੋਂ ਪਹਿਲਾਂ ਮੈਂ ਡਰਿਆ ਨਹੀਂ, ਕਦੀ ਨਰਵਸ ਨਹੀਂ ਹੋਇਆ, ਬਟ ਇਹ ਪਹਿਲਾ ਰਿਜ਼ਲਟ ਸੀ ਜਿਸ ਤੋਂ ਪਹਿਲਾਂ ਮੈਨੂੰ ਡਰ ਲੱਗ ਰਿਹਾ ਸੀ ਅਤੇ ਮੈਂ ਅੰਦਰੋਂ ਆਪਣੇ ਆਪ ਹੀ ਮਤਲਬ ਨਰਵਸ ਹੋ ਰਿਹਾ ਸੀ, ਕਿਉਂਕਿ ਇਸ ਵਾਰ ਮੈਨੂੰ ਉਮੀਦ ਸੀ ਅਤੇ ਇੱਦਾਂ ਸੀ ਵੀ ਜੇ ਮੈਂ SDM selected ਸੀ ਆਲਰੇਡੀ, ਅਤੇ ਜੇ ਮੈਂ ਇਹ ਸੀਟ ਛੱਡਦਾ SDM ਦੀ ਤਾਂ ਕਿਸੇ ਹੋਰ ਨੂੰ ਮਿਲ ਜਾਣੀ ਸੀ, ਅਤੇ ਮੇਰੇ ਨਾਲੋਂ ਜ਼ਿਆਦਾ ਜਿਹੜੇ ਮੇਰੇ ਨਾਲ ਦੇ ਦੋਸਤ ਜਿਹਨਾਂ ਨੂੰ ਉਹ ਮਿਲਣੀ ਸੀ ਸੀਟ, ਉਹ ਜ਼ਿਆਦਾ ਪ੍ਰੇ ਕਰ ਰਹੇ ਸੀ ਵੀ ਇਹਦਾ ਉੱਧਰ ਸਿਲੈਕਸ਼ਨ ਹੋ ਜੇ ਅਤੇ ਇੱਧਰ ਉਹਨਾਂ ਦੀ ਵੀ ਦੁਆਵਾਂ ਨਾਲ ਸੀ।
ਹੂੰ ਹੂੰ। ਅੱਛਾ। <laughs> ਕਿਆ ਬਾਤ ਹੈ,
ਤਾਂ ਮੈਨੂੰ ਯਾਦ ਹੈ ਹਜੇ ਵੀ ਉਸ ਦਿਨ ਸ਼ਾਮ ਦਾ ਟਾਈਮ ਸੀ, ਮੈਂ ਆਪਣੀ ਨੌਕਰੀ ਤੋਂ ਆ ਰਿਹਾ ਸੀ ਡਰਾਈਵ ਕਰਕੇ, ਮੈਂ ਆਪ ਹੀ ਚਲਾ ਕੇ ਜਾਂਦਾ ਸੀ ਗੱਡੀ, ਸਰਕਾਰੀ ਗੱਡੀ ਮੈਂ ਉੱਥੇ ਸਟੇਸ਼ਨ 'ਤੇ ਹੀ ਰੱਖਦਾ ਸੀ, ਵਾਪਸ ਨਹੀਂ ਲਿਆਂਦਾ ਸੀ ਘਰ।
ਕਿਆ ਬਾਤ ਹੈ।
ਮੈਂ ਆਪ ਡਰਾਈਵ ਕਰਕੇ ਆ ਰਿਹਾ ਅਤੇ ਮੇਰੀ ਉਹ ਸਮਾਰਟ ਵਾਚ ਉਹ 'ਚ ਆਵੇ ਵੀ 122 beats per minute heart beat, ਉਹਨੇ ਵਾਰਨਿੰਗ ਦਿੱਤੀ ਵੀ ਤੇਰੀ ਹਾਰਟ ਬੀਟ ਬਹੁਤ ਜ਼ਿਆਦਾ ਹੋ ਗਈ ਹੈ। ਰਿਜ਼ਲਟ 5 ਮਿੰਟਾਂ 'ਚ ਆਉਣ ਵਾਲਾ, ਪਤਾ ਲੱਗ ਜਾਂਦਾ।
<laughs> ਅੱਛਾ, ਇੰਟਿਊਸ਼ਨਸ ਮਿਲਦੀਆਂ।
ਅਤੇ ਮੈਂ ਗੱਡੀ ਰੋਕ ਲਈ ਉੱਥੇ, ਮੈਂ ਕਿਹਾ ਇਹ ਕੀ ਹੋ ਗਿਆ, ਇੰਨਾ ਕਦੀ ਆਪਾਂ ਨਰਵਸ ਹੋਏ ਨਹੀਂ।
ਹੂੰ
ਅਤੇ ਫਿਰ ਚਲੋ ਆਪਣੇ ਆਪ ਨੂੰ ਸਾਂਭਿਆ, ਥੋੜ੍ਹੀ ਗੱਡੀ ਰੋਕੀ, ਫਿਰ ਚਲਾਉਣ ਲੱਗ ਗਏ ਅਤੇ ਵਿੱਚ ਹੀ ਰਿਜ਼ਲਟ ਆ ਗਿਆ। ਤਦ ਮੈਂ ਗੱਡੀ 'ਚ ਸੀ। ਫਿਰ ਜਦੋਂ ਘਰ ਪਹੁੰਚਿਆ ਤਾਂ ਖੁਸ਼ੀ ਦਾ ਮਾਹੌਲ, ਸਭ ਆਏ ਸੀਗੇ ਅਤੇ ਸਾਰਿਆਂ ਨੇ ਆ ਕੇ ਧੰਨਵਾਦ ਦਿੱਤਾ, ਸਭ ਰਿਸ਼ਤੇਦਾਰ, ਆਸ-ਪਾਸ ਦੋਸਤ ਆਏ, ਫਿਰ ਇੱਕ ਵਧੀਆ ਪੋਜ਼ੀਟਿਵ ਮਾਹੌਲ ਆਇਆ।
ਜੀ। ਅੱਛਾ, ਮੈਂ ਇੱਕ ਖਾਸ ਸਵਾਲ ਪੁੱਛ, ਕੋਚਿੰਗ ਨੂੰ ਕਿਵੇਂ ਦੇਖਦੇ ਹੋ? ਕੋਚਿੰਗ ਨੂੰ ਕਿਵੇਂ ਦੇਖਦੇ ਹੋ?
ਦੇਖੋ, ਦੋ ਪਹਿਲੂ ਨੇ।
ਹੂੰ
ਜੇ ਤਾਂ ਤੁਹਾਡੀ ਹਿਊਮੈਨਿਟੀਜ਼ 'ਚ ਬੈਕਗਰਾਊਂਡ ਹੈ ਜਾਂ ਤੁਹਾਨੂੰ ਸਬਜੈਕਟਾਂ ਦੀ ਨੌਲੇਜ ਹੈ, ਇਹ ਜਿਹੜੇ ਹਿਸਟਰੀ, ਜੋਗ੍ਰਾਫੀ ਇੱਦਾਂ ਦੀ, ਫਿਰ ਤਾਂ ਤੁਸੀਂ ਬਿਨਾਂ ਕੋਚਿੰਗ ਦੇ ਬੜੇ ਆਰਾਮ ਨਾਲ ਇੱਕ ਬੇਸ ਬਣਾ ਕੇ ਤੁਸੀਂ ਕੱਢ ਸਕਦੇ ਹੋ, ਪ੍ਰੋਵਾਈਡਡ ਤੁਸੀਂ ਮੈਥਸ ਕਰ ਲਓ ਕਿਤੋਂ।
ਹੂੰ ਕੱਢ ਸਕਦੇ ਹੋ। ਹੂੰ ਹੂੰ।
ਜੇ ਤੁਹਾਡੀ ਹਿਊਮੈਨਿਟੀਜ਼ 'ਚ ਨੌਲੇਜ ਹੈ ਤਾਂ ਤੁਹਾਡੀ ਮੈਥਸ ਸ਼ਾਇਦ ਸਟਰੋਂਗ ਨਾ ਹੋਏ, ਬਟ ਜੇ ਤੁਹਾਡੀ ਨੌਲੇਜ ਨਹੀਂ, ਜਿਵੇਂ ਮੈਂ ਇੰਜੀਨੀਅਰ ਸੀ ਤਾਂ ਮੈਨੂੰ ਇੱਕ ਬਾਂਹ ਫੜਨ ਨੂੰ ਬੰਦਾ ਚਾਹੀਦਾ ਸੀ ਜਿਹੜਾ ਮੈਨੂੰ ਰਾਹੇ ਪਾ ਦੇ। ਜਦੋਂ ਮੈਂ ਰਾਹੇ ਪੈ ਗਿਆ, ਉਸ ਤੋਂ ਬਾਅਦ ਫਿਰ ਮੈਂ ਆਪਣੀ ਸਕਿੱਲ, ਆਪਣੀ ਕੈਪੇਬਿਲਿਟੀ ਨਾਲ ਅੱਗੇ ਤੋਂ ਅੱਗੇ ਵੱਧਦਾ ਰਿਹਾ। ਅਤੇ ਇਹ ਦੋ ਪਹਿਲੂ ਨੇ। ਜੇ ਬੰਦਾ ਆਪੇ ਕੋਨਫੀਡੈਂਟ ਹੈ ਕਿ ਮੈਂ ਸਿਲੇਬਸ ਨਜਿੱਠ ਲਾਂਗਾ, ਤਾਂ ਫਿਰ ਆਪੇ ਕਰਨ 'ਚ ਤਿਆਰੀ ਵੀ ਕੋਈ ਹਰਜ ਨਹੀਂ, ਨਹੀਂ ਤਾਂ ਕਿਸੇ ਦੀ ਬਾਂਹ ਫੜ ਕੇ ਵੀ ਕੋਈ ਹਰਜ ਨਹੀਂ।
ਜੀ। ਇੱਕ ਆਖਰੀ ਵਰਗਾ ਸਵਾਲ ਹੈ ਵੀ ਜਦੋਂ ਅਸੀਂ ਸਿਲੇਬਸ ਨੂੰ ਸ਼ਾਰਟ ਲਿਸਟ ਕਰਦੇ ਹਾਂ, ਸਿਲੇਬਸ ਵੱਡਾ ਬਹੁਤ ਹੈ, ਇਹਨੂੰ ਤੁਸੀਂ ਵਰਗੀਕਰਨ ਕੀਤਾ ਕਿਉਂਕਿ ਤੁਹਾਡਾ ਇੰਜੀਨੀਅਰਿੰਗ ਬੈਕਗ੍ਰਾਉਂਡ ਸੀ, ਕਿਵੇਂ ਜੇ ਬਣਾਇਆ ਪਲਾਨ ਇਹਦਾ ਵੀ ਆਹ ਪਹਿਲਾਂ ਪੜ੍ਹਨਾ ਹੈ ਜਾਂ ਆਹ ਕਰਨਾ ਹੈ, ਵੀਕ ਸਬਜੈਕਟ ਸੀ ਸੈਟ ਵਗੈਰਾ ਹੈਗੇ, ਬੱਚਿਆਂ ਨੂੰ ਸਮੱਸਿਆ ਆਉਂਦੀ ਹੈ, ਤਾਂ ਇਹ ਚੀਜ਼ਾਂ ਲਈ ਕੀ ਪਲਾਨ ਰਿਹਾ?
ਹੂੰ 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 ਦੇਖੋ, ਸਭ ਤੋਂ ਪਹਿਲੀ ਜਿਹੜੀ ਜੇ ਤੁਸੀਂ ਸਟਾਰਟ ਅਰਲੀ ਕਰ ਸਕਦੇ ਹੋ ਨਾ, ਜਿਹੜਾ ਮੈਂ ਪਹਿਲਾਂ ਗਾਈਡ ਕੀਤਾ ਵੀ ਗ੍ਰੈਜੂਏਸ਼ਨ 'ਚ ਸਟਾਰਟ ਕਰ ਦਿਓ, ਫਿਰ ਇਹ ਫਿਰ ਦਿਮਾਗ 'ਤੇ ਨਾ ਬੋਝ ਨਹੀਂ ਰਹਿੰਦਾ।
ਹੂੰ ਹੂੰ
ਹੁਣ ਇੱਕ ਬੱਚਾ ਜਿਹੜਾ ਡਿਗਰੀ ਕਰਨ ਤੋਂ ਬਾਅਦ ਕੋਈ ਨੌਕਰੀ ਛੱਡ ਕੇ ਵਿਹਲਾ ਬਹਿ ਕੇ 1.5 ਸਾਲ ਸਿਲੇਬਸ ਕਰ ਰਿਹਾ, ਉਹਦੇ ਦਿਮਾਗ 'ਤੇ ਇੱਕ ਪ੍ਰੈਸ਼ਰ ਰਹੇਗਾ ਕਿ ਮੈਂ ਫਟਾਫਟ ਕਰ ਲਾਂ ਅਤੇ ਮੇਰਾ ਫਟਾਫਟ ਸਿਲੈਕਸ਼ਨ ਹੋ ਜਾਏ। ਇੱਕ ਬੱਚਾ ਜਿਹੜਾ ਆਰਾਮ ਨਾਲ 3 ਸਾਲ ਗ੍ਰੈਜੂਏਸ਼ਨ 'ਚ ਸਹਿਜੇ ਆਪਣੇ ਤਰੀਕੇ ਨਾਲ ਕਰ ਰਿਹਾ, ਉਹਦੇ ਦਿਮਾਗ 'ਤੇ ਪ੍ਰੈਸ਼ਰ ਨਹੀਂ ਰਹਿੰਦਾ। ਅਤੇ ਮੇਰਾ ਇਹੀ ਮੈਸੇਜ ਹੈ ਵੀ ਛੇਤੀ ਜੇ ਸ਼ੁਰੂ ਕਰ ਸਕਦੇ ਹੋ ਕਰੋ। ਉਸ ਤੋਂ ਬਾਅਦ ਸਿਲੇਬਸ ਨੂੰ ਇੱਦਾਂ ਹੈ ਵੀ ਸਿਲੇਬਸ ਆਪਣਾ ਟੰਗ ਲਓ ਕਮਰੇ 'ਚ, ਜਿਹੜਾ ਜਿਹੜਾ ਟੋਪਿਕ ਹੈ ਇੱਕ ਇੱਕ ਟੋਪਿਕ ਫੜੀ ਜਾਓ ਉਹਦੇ ਵਿੱਚੋਂ, ਇੱਕ ਇੱਕ ਟੋਪਿਕ ਉਹ ਜਿਹੜੀ ਆਪਾਂ 3 ਲੇਅਰ ਸਟ੍ਰੈਟਜੀ ਡਿਸਕਸ ਕੀਤੀ ਉਹਦੇ ਹਿਸਾਬ ਨਾਲ ਪੂਰਾ ਕਰੀ ਜਾਓ ਅਤੇ ਉਹਨੂੰ ਟਿਕ ਲਾਉਂਦੇ ਰਹੋ। ਅਤੇ ਐਸਟੀਮੇਟਡ 1.5 ਸਾਲ ਲੱਗਦਾ ਜੀ ਸਿਲੇਬਸ ਕਰਨ ਨੂੰ, ਵੀ ਜੇ ਤੁਸੀਂ ਬੜਾ ਹੀ ਮਤਲਬ ਵਧੀਆ ਤਰੀਕੇ ਨਾਲ ਕਰਨਾ, ਇੰਨਾ ਟਾਈਮ ਚਾਹੀਦਾ ਆਪਾਂ ਨੂੰ, ਸਾਲ ਤੋਂ 1.5 ਸਾਲ।
ਆਖਰੀ ਸਵਾਲ ਹੈ ਮੇਰਾ, ਤੁਸੀਂ ਇੰਜੀਨੀਅਰ ਹੋ, ਅੱਜ ਤੁਸੀਂ ਯੂਨੀਫਾਰਮ ਪਾਈ ਹੈ, ਉਸ ਪ੍ਰੋਫੈਸ਼ਨ 'ਚ ਪੜ੍ਹੇ ਹੋ, ਉਹ ਸਿੱਖਿਆ ਹੈ, ਤੇ ਅੱਜ ਜਮਾਂ ਦੂਜੇ ਰੁੱਖ ਆ ਕੇ ਬੈਠ ਗਏ ਹੋ, ਉਹ ਇਹਨਾਂ ਦਾ ਤਾਲਮੇਲ ਕਿਵੇਂ ਬੈਠੂਗਾ ਜਾਂ ਹੈਲਪਫੁਲ ਹੈ ਜਾਂ ਕੀ ਲੱਗਦਾ ਤੁਹਾਨੂੰ?
ਜੀ। ਹੂੰ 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 ਦੇਖੋ, ਮੈਂ ਪਹਿਲਾਂ ਵੀ ਦੱਸਿਆ ਹੈਲਪਫੁਲ ਹੈ, ਕਿਉਂਕਿ ਦੇਖੋ ਐਜ਼ ਐਨ ਇੰਜੀਨੀਅਰ ਸਾਨੂੰ ਪ੍ਰੋਬਲਮ ਸੋਲਵਿੰਗ ਸਕਿੱਲ ਬਹੁਤ ਸਿਖਾਈ ਜਾਂਦੀ ਹੈ ਉੱਥੇ। ਅਤੇ ਇੱਕ ਕਹਿੰਦੇ ਨਾ ਵੀ ਜੁਗਾੜ ਜਿਹੜਾ ਲਫ਼ਜ਼ ਹੈ ਵੀ ਇਹ ਲਾਣਾ ਆਪਾਂ ਵਧੀਆ ਸਿੱਖ ਜਾਂਦੇ ਹਾਂ।
ਹੂੰ
ਅਤੇ ਹੁਣ ਇਹ ਜਿਹੜੀ ਸਕਿੱਲਸ ਆਪਾਂ ਇੰਜੀਨੀਅਰਿੰਗ 'ਚ ਇਹ ਹੈਲਪ ਕਰਨਗੇ। ਬਾਕੀ ਮੈਂ ਹਮੇਸ਼ਾ ਤੋਂ ਇਹਨੂੰ ਪ੍ਰਾਇਓਰਟੀ ਦੇ ਕੇ ਇੰਜੀਨੀਅਰਿੰਗ ਨੂੰ ਹਮੇਸ਼ਾ ਬੈਕਅਪ ਰੱਖਿਆ ਅਤੇ ਉਹ ਇਹੀ ਪ੍ਰਾਇਓਰਟੀ ਸੀ ਅਤੇ ਇੱਥੇ ਆ ਗਏ, ਚਲੋ ਰੱਬ ਦੀ ਮਿਹਰ ਹੈ।
ਦਿਲਪ੍ਰੀਤ ਸਿੰਘ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ। ਬੜੀਆਂ ਚੀਜ਼ਾਂ ਜਿਹੜੀਆਂ ਬਰੀਕੀਆਂ ਜਿਹੜੀਆਂ, ਦੇਖੋ ਨੋਟਸ ਬਣਾਉਣ ਵੇਲੇ ਤੁਸੀਂ ਕੀ ਕਰਨਾ ਹੈ, ਤੁਸੀਂ ਐਗਜ਼ਾਮ ਦੀ ਤਿਆਰੀ ਨੂੰ ਕਾਲਜ ਲਾਈਫ 'ਚ ਜੇ ਨਾਲ ਬੰਨ੍ਹ ਲਓ, ਮਹਿਬੂਬਾ ਬਣਾ ਲਓ, ਤਾਂ ਤੁਹਾਡਾ ਰਾਹ ਹੋਰ ਸੌਖਾ ਹੋ ਜਾਂਦਾ, ਦਿਮਾਗ 'ਤੇ ਬੋਝ ਨਹੀਂ ਰਹਿੰਦਾ, ਸਫ਼ਰ ਆਸਾਨ ਰਹਿੰਦਾ ਤੇ ਤੁਸੀਂ ਸਹਿਜੇ ਤੁਰ ਕੇ ਸਪ੍ਰਿੰਟ ਨਹੀਂ ਮਾਰਨੀ ਪੈਂਦੀ, ਉਸ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ। ਸੋ ਤੁਹਾਡੇ ਕੋਲੇ ਜੋਸ਼ ਵੀ ਹੈ, ਜਵਾਨੀ ਵੀ ਹੈ, ਕਾਲਜ ਵੀ ਹੈ ਤੇ ਮਾਪਿਆਂ ਦਾ ਸਾਥ ਵੀ ਹੈ, ਇਹ ਤੁਹਾਨੂੰ ਐਗਜ਼ਾਮ ਦੇ ਨੇੜੇ ਲੈ ਕੇ ਜਾਂਦੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਰਹਾਂਗੇ, ਫਿਰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।